ਜ਼ਿਲ੍ਹਾ Gurdaspur ਦੇ ਸਰਹੱਦੀ ਪਿੰਡ ਆਦੀਆ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਨੂੰ ਲੈ ਕੇ ਪਿੰਡ ਵਾਸੀਆਂ ਅਤੇ ਸਤਕਾਰ ਕਮੇਟੀ ਦੇ ਨਿਹੰਗ ਸਿੰਘਾਂ ਵਿਚਾਲੇ ਵਿਵਾਦ ਖੜਾ ਹੋ ਗਿਆ। ਮਾਮਲਾ ਇੰਨਾ ਵੱਧ ਗਿਆ ਕਿ ਦੋਵੇਂ ਧਿਰ ਨੰਗੀਆਂ ਤਲਵਾਰਾਂ ਦੇ ਨਾਲ ਇੱਕ ਦੂਜੇ ਨੂੰ ਲਲਕਾਰਦੇ ਹੋਏ ਅੱਗੇ ਵਧੇ। ਮਾਮਲਾ ਵਧਦਾ ਵੇਖ Gurdaspur, ਦੀਨਾਨਗਰ, ਦੋਰਾਂਗਲਾ, ਬਹਿਰਾਮਪੁਰ ਦੀਆਂ ਪੁਲਿਸ ਟੀਮਾਂ ਮੌਕੇ ਤੇ ਪਹੁੰਚੀਆਂ ਅਤੇ ਘਟਨਾ ਵਾਲੇ ਸਥਾਨ ਤੇ ਪੂਰੇ ਪਿੰਡ ਨੂੰ ਛਾਉਣੀ ਵਿੱਚ ਤਬਦੀਲ ਕਰ ਦਿੱਤਾ ਅਤੇ ਮਾਮਲਾ ਸ਼ਾਂਤ ਕਰਵਾਇਆ ਗਿਆ। ਜ਼ਿਕਰਯੋਗ ਹੈ ਕਿ ਪਿੰਡ ਆਦੀਆ ਵਿਖੇ ਸਰਪੰਚ ਗੁਰਬਚਨ ਕੌਰ ਅਤੇ ਪਿੰਡ ਵਾਸੀਆਂ ਵੱਲੋਂ ਬਾਠ ਸਾਹਿਬ ਤੋਂ ਪੈਦਲ ਯਾਤਰਾ, ਜੋ ਕਿ 3 ਮਾਰਚ ਨੂੰ ਇੱਥੋਂ ਲੰਘਣੀ ਹੈ, ਉਸ ਦੇ ਸਵਾਗਤ ਦੇ ਲਈ ਪਿੰਡ ਦੀ ਸੰਗਤ ਵੱਲੋਂ ਮੇਨ ਸੜਕ ਤੇ ਸ਼੍ਰੀ ਅਖੰਡ ਪਾਠ ਸਾਹਿਬ ਰੱਖੇ ਗਏ ਸਨ, ਪਰ ਪਿੰਡ ਦੇ ਹੀ ਦੂਜੇ ਧਿਰ ਦਮਦਮੀ ਟਕਸਾਲ ਦੇ ਆਗੂਆਂ ਨੇ ਅਖੰਡ ਪਾਠ ਰੱਖਣ ਦਾ ਵਿਰੋਧ ਕੀਤਾ ਅਤੇ ਇਹ ਕਹਿ ਕੇ ਕਿ ਜਿਸ ਥਾਂ ਉੱਤੇ ਅਖੰਡ ਪਾਠ ਰੱਖੇ ਗਏ ਨੇ, ਉੱਥੇ ਨੇੜੇ ਸ਼ਮਸ਼ਾਨ ਘਾਟ ਹੈ ਅਤੇ ਪੀਰ ਦੀ ਦਰਗਾਹ ਵੀ ਹੈ, ਇਸ ਲਈ ਮਰਿਆਦਾ ਮੁਤਾਬਕ ਅਖੰਡ ਪਾਠ ਪਿੰਡ ਦੇ ਗੁਰਦੁਆਰੇ ਵਿੱਚ ਰੱਖੇ ਜਾਣੇ ਚਾਹੀਦੇ ਸਨ। ਬਸ ਇਸੇ ਮਾਮਲੇ ਤੇ ਦੋਵੇਂ ਧਿਰਾਂ ਦੇ ਵਿੱਚ ਤਣਾਅ ਇੰਨਾ ਵੱਧ ਗਿਆ ਕਿ ਮਾਮਲਾ ਸ਼ਾਂਤ ਕਰਵਾਉਣ ਦੇ ਲਈ ਪੁਲਿਸ ਨੂੰ ਘੰਟਿਆਂ ਦੀ ਮੁਸ਼ੱਕਤ ਕਰਨੀ ਪਈ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪਾਠ ਰੱਖਿਆ ਸੀ ਇੱਥੇ ਜਿਹੜੇ ਪਿੰਡ ਦੇ ਬੰਦੇ ਆ, ਤੇ ਬਾਹਰੋਂ ਕੁਝ ਜਿਹੜੀ ਸਿੱਖ ਜਥੇਬੰਦੀਆਂ ਸੀ ਉਹ ਇੱਥੇ ਆਈ ਤੇ ਦੋਵੇਂ ਧਿਰਾਂ ਦੇ ਵਿੱਚ ਫਿਰ ਤਕਰਾਰ ਹੋਈ ਤੇ ਪੁਲਿਸ ਨੇ ਪਹਿਲਾਂ ਤੇ ਮੌਕੇ ਤੇ ਬਚਾਅ ਕਰ ਲਿਆ ਕਿ ਨੁਕਸਾਨ ਨਾ ਹੋਏ ਕਿਸੇ ਵੀ ਤਰੀਕੇ ਦਾ ਜਾਨੀ ਮਾਲੀ। ਦੂਜੀ ਗੱਲ, ਜਿਹੜੀ ਵੀ ਕੋਈ ਇੱਥੇ ਘਟਨਾ ਵਾਪਰੀ ਹੈ, ਉਹਦੇ ਰਿਗਾਰਡਿੰਗ ਜਿਹੜੀ ਵੀ ਬਣਦੀ ਕਾਨੂੰਨੀ ਕਾਰਵਾਈ ਹੈ, under the relevant sections of law ਆਪਾਂ FIR register ਕਰ ਰਹੇ ਹਾਂ ਤੇ ਕਾਨੂੰਨ ਆਪਣਾ ਕੰਮ ਕਰੂਗਾ, ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਤੇ ਅੱਗੇ ਦੀ ਪ੍ਰੋਟੈਕਸ਼ਨ ਲਈ ਆਪਾਂ ਇੱਥੇ ਫੋਰਸ ਵੀ ਛੱਡ ਕੇ ਜਾ ਰਹੇ ਹਾਂ। ਹਾਂਜੀ, thank you.
ਉਹਦੇ ਸਬੰਧ ਵਿੱਚ ਹਰ ਵਾਰੀ ਅਖੰਡ ਪਾਠ ਸਾਹਿਬ ਰਖਾਈਦਾ ਵਾ, ਇੱਥੇ ਲੰਗਰ ਲਾਈਦਾ, ਸੰਗਤਾਂ ਆਉਂਦੀਆਂ ਨੇ, ਲੰਘਦੀਆਂ ਨੇ। ਇਸ ਵਾਰ ਵੀ ਲੰਗਰ ਲਗਾਇਆ ਜਾ ਰਿਹਾ ਵਾ। ਇਹਨਾਂ ਨੇ ਕੀ ਕੀਤਾ ਵਾ, ਬਾਹਰੋਂ ਕੁਝ ਸਿੰਘ ਨਿਹੰਗ ਸਿੰਘ ਆਏ ਨੇ, ਉਹ ਕਹਿੰਦੇ ਜੀ ਤੁਸੀਂ ਇੱਥੇ ਪਾਠ ਨਹੀਂ ਰੱਖ ਸਕਦੇ। ਇਹ ਕਮਰਾ ਹੀ ਸਾਰੀ ਵਿਵਾਦ ਮੁਕਾ ਕੇ ਖਤਮ ਕਰਕੇ ਪਿੱਛੇ ਅਖੰਡ ਪਾਠ ਸਾਹਿਬ ਰਖਵਾ ਲਿਆ ਵਾ। ਇਹਨਾਂ ਨੇ ਬੁਲਾ ਕੇ ਵੀ ਚਲੋ ਰਖਵਾ ਲਿਆ, ਅਕਾਲ ਤਖਤ ਤੇ ਤੁਹਾਡਾ ਜੋ ਹੁਕਮਨਾਮਾ ਹੋਏਗਾ ਵੀ ਅੱਗੇ ਤੋਂ ਜੇ ਉਹਨਾਂ ਨਾਲ ਗੱਲਬਾਤ ਹੋ ਜਾਏਗੀ ਕੀ ਨਿਬੜੇਗਾ, ਅਸੀਂ ਕਿਹਾ ਠੀਕ ਹੈ ਜੀ, ਜੇ ਉਹ ਕਹਿਣ ਕਰਨਗੇ ਆਪਾਂ ਤੋਂ ਨਹੀਂ ਰਖਾਵਾਂ ਕਰਾਂਗੇ। ਇਹਦੇ ਵਿੱਚ ਆੜ ਵਿੱਚ ਬੰਦੇ ਸੱਦ ਲਏ ਆ, ਬੰਦੇ ਸੱਦ ਕੇ ਪਿੱਛੋਂ ਜਿਹੜਾ ਹਰਵਿੰਦਰ ਸਿੰਘ ਆ, ਉਹਨੇ ਆਣ ਕੇ ਤੇ ਮੇਰੇ ਟੱਪ ਮਾਰਨ ਕਿਰਪਾਨ ਕੱਢੀ ਆ ਤੇ ਟੱਪ ਮਾਰਨਾ ਸ਼ੁਰੂ ਕਰਤਾ। ਮੈਨੂੰ ਯਕਦਮ ਪਤਾ ਲੱਗਾ, ਮੈਂ ਅੱਗੇ ਕੀਤੀ, ਮੇਰੇ ਪੱਗ ਹੀ ਪੱਗ ਕੱਟੀ ਗਈ, ਕੁਝ ਮੇਰੇ ਉਂਗਲ ਤੇ ਲੱਗ ਗਈ ਕਿਰਪਾਨ।